ਆ ਵੇਖੋ, Online ਸ਼ੌਪਿੰਗ ਕੀਤੀ ਸੀ ਹਜ਼ਾਰ ਰੁਪਏ ਦੀ ਤਾਂ ਵਿੱਚੋਂ ਕੀ ਨਿਕਲਿਆ। ਜੀ ਹਾਂ, ਦੱਸ ਦਈਏ ਕਿ Online ਸ਼ੌਪਿੰਗ ਰਾਹੀਂ ਹਜ਼ਾਰ ਰੁਪਏ ਦੀ ਕੈਪ ਕੀਤੀ ਸੀ ਆਰਡਰ, ਤਾਂ ਪਾਰਸਲ ਖੋਲਿਆ ਤਾਂ ਵਿੱਚੋਂ ਚਮਚਾ ਨਿਕਲਿਆ। ਜੀ ਹਾਂ, ਡਿਲੀਵਰੀ ਬੁਆਏ ਕਹਿੰਦਾ ਹੈ Facebook, Instagram ਤੇ ਨੜਿੰਨਵੇਂ ਫੀਸਦੀ ਸ਼ੌਪਿੰਗ ਅ, ਸਾਬਤ ਹੋ ਰਹੀ ਹੈ ਫਰਾਡ। ਜੀ ਹਾਂ, ਦੱਸ ਦਈਏ ਕਿ ਗੁਰਦਾਸਪੁਰ ਦੇ ਮੇਹਰ ਚੰਦ ਰੋਡ ਤੇ ਰਹਿਣ ਵਾਲੇ ਇੱਕ ਨੌਜਵਾਨ ਨੇ ਆਪਣੇ ਲਈ Facebook ਤੇ ਦੇਖ ਕੇ ਇੱਕ ਮਹਿੰਗੀ ਇੱਕ ਹਜ਼ਾਰ ਰੁਪਏ ਅ, ਮੁੱਲ ਦੀ ਕੈਪ ਆਰਡਰ ਕੀਤੀ ਸੀ, ਤਾਂ ਜਿਸ ਦੇ ਚੱਲਦੇ ਜਦੋਂ ਮੰਗਵਾਉਂਦਾ ਹੈ ਤਾਂ ਪਾਰਸਲ ਆਉਂਦਾ ਹੈ, ਘਰ ਡਿਲੀਵਰੀ ਹੁੰਦੀ ਹੈ ਅ, ਤਾਂ ਪਾਰਸਲ ਖੋਲਿਆ ਜਾਂਦਾ ਤਾਂ ਉਸ ਦੇ ਵਿੱਚ ਸਿਰਫ ਇੱਕ ਚਮਚਾ ਨਿਕਲਦਾ ਹੈ। ਇਹ ਪਹਿਲਾ ਮਾਮਲਾ ਨਹੀਂ ਹੈ, ਅ, ਜਦ ਕਿ ਇੱਕ ਹੋਰ ਵਿਅਕਤੀ ਅਨਿਲ ਸ਼ਰਮਾ ਦੱਸਿਆ ਹੈ ਕਿ ਉਸਨੇ Online ਬਾਲ ਕਾਲ ਕਰਨ ਰਿਪੀਟ ਤੇ ਉਸਨੇ Online ਬਾਲ ਕਾਲੇ ਕਰਨ ਵਾਲਾ ਮਹਿੰਗਾ ਤੇਲ ਮੰਗਵਾਇਆ ਪਰ ਬੇਕਾਰ ਨਿਕਲਿਆ। ਉੱਥੇ ਡਿਲੀਵਰੀ ਬੁਆਏ ਨੇ ਦੱਸਿਆ ਹੈ ਕਿ ਕੁਝ ਦਿਨ ਪਹਿਲਾਂ ਹੀ ਸੱਤ ਸੌ ਵਿੱਚ ਇੱਕ ਕੈਮਰਾ ਕਿਸੇ ਨੇ ਮੰਗਵਾਇਆ ਸੀ, ਪਰ ਪਾਰਸਲ ਵਿੱਚੋਂ ਅ, ਪੰਜਾਹ ਰੁਪਏ ਵਾਲਾ ਪਰਫਿਊਮ ਨਿਕਲਦਾ ਹੈ। ਉਹਨੇ ਦੱਸਿਆ ਕਿ ਅਜਿਹੇ ਪਾਰਸਲਾਂ ਦੀ ਰਿਟਰਨ ਨਹੀਂ ਪੈਂਦੀ ਅਤੇ Facebook ਤੇ Instagram ਦੇ ਨੜਿੰਨਵੇਂ ਪ੍ਰਤੀਸ਼ਤ ਲੋਕਾਂ ਨੇ Online ਸ਼ੌਪਿੰਗ ਦੇ ਵਿੱਚ ਆਰਡਰ ਗਲਤ ਆ ਰਹੇ ਨੇ, ਕਿਉਂਕਿ ਇਨ੍ਹਾਂ ਸੋਸ਼ਲ ਸਾਈਟਾਂ ਤੇ ਜ਼ਿਆਦਾਤਰ ਅਨਅਧਿਕਾਰਤ ਅਤੇ ਬਾਕਸ ਕੰਪਨੀਆਂ ਰਾਹੀਂ ਹੀ ਉਹ ਕੱਪੜੇ ਅ, ਗਲਤ ਚੀਜ਼ਾਂ ਨਿਕਲਦੀਆਂ ਨੇ ਤਾਂ ਮੰਗਵਾਉਂਦੀਆਂ ਨੇ, ਜਿਸ ਦਾ ਰਿਟਰਨ ਨਹੀਂ ਕੀਤਾ ਜਾਂਦਾ। ਤਾਂ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ। ਜੇਕਰ ਕਦੀ ਤੁਹਾਡੇ ਨਾਲ ਅਜਿਹਾ ਹੋਇਆ ਹੈ ਤਾਂ ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ।
ਮੈਂ ਮੇਹਰ ਚੰਦ ਰੋਡ ਗੁਰਦਾਸਪੁਰ ਤੋਂ ਰਹਿਣ ਵਾਲਾ ਅਨਿਲ ਸ਼ਰਮਾ। ਮੈਂ ਵੀ ਮੰਗਾਇਆ ਸੀਗਾ ਤੇਲ, ਬੜੀ ਉਹਦੀ ਐਡਵਰਟਾਈਜ਼ ਸੀਗਾ, ਇੱਕ ਇੱਕ ਨਾਲ ਜੀ ਇੱਕ ਸ਼ੀਸ਼ੀ ਫਰੀ, ਪਰ ਮੈਂ ਲਗਾ ਕੇ ਵੇਖਿਆ ਪ- ਇਸ ਤਰ੍ਹਾਂ ਵਿਹਲਾ ਹੀ ਪਿਆ, ਕੋਈ ਦੋ ਤਿੰਨ ਵਾਰੀ ਲਗਾਇਆ, ਉਹ ਤੇ ਜਿਹੜੇ ਪਹਿਲੇ ਕੋਈ ਇੱਕ ਮਾੜਾ ਮੋਟਾ ਇੱਕ ਵਾਲ ਵੀ ਨਹੀਂ ਕਾਲਾ ਕੀਤਾ ਉਹਨੇ।
ਆਹ ਪਾਰਸਲ ਆ, ਮੈਂ ਇਹਨੂੰ ਖੋਲ ਕੇ ਚੈੱਕ ਕੀਤਾ, ਇਹਨੇ ਚੀਜ਼ ਮੰਗਾਈ ਆ ਹਜ਼ਾਰ ਰੁਪਏ ਦੀ, ਠੀਕ ਹੈ ਜੀ। ਇਹਦੇ 'ਚ ਹੁਣ ਇਹ ਕੱਪ ਦੇ ਵਿੱਚ ਇਹਦੇ ਇਹਨੇ ਕੋਈ ਕੋਈ ਚਮਚਾ ਪਾ ਕੇ ਭੇਜ ਦਿੱਤਾ ਵਾ। ਹੁਣ ਬੰਦਾ ਦੱਸੇ ਇਹਦੇ ਵਿਚਾਰੇ ਨੂੰ ਕੀ ਕਵਾਂਗੇ? ਹੁਣ ਸਾਡੀ ਤੇ ਡਿਲੀਵਰੀ ਪੈ ਗਈ, ਇਹਦੀ ਰਿਟਰਨ ਨਹੀਂ ਪੈਣੀ, ਠੀਕ ਹੈ ਨਾ? ਇਹਦੇ ਪੈਸੇ ਮਰ ਗਏ ਹੁਣ ਇਸ ਟਾਈਮ। ਹਾਂ, ਲੋਕੀ ਭਾਜੀ ਸਾਨੂੰ ਕਹਿੰਦੇ ਆ ਕਿ ਤੁਸੀਂ ਦੇ ਕੇ ਗਏ ਹੋ, ਤੁਸੀਂ ਦੱਸੋ ਜੀ ਕਿੱਦਾਂ ਰਿਟਰਨ ਪਾਉਣੀ ਆ। ਸਾਨੂੰ ਤੇ ਪਤਾ ਹੀ ਨਹੀਂ ਹੁੰਦਾ ਇਸ ਚੀਜ਼ ਦਾ ਜੀ। ਅਸੀਂ ਤੇ ਸਿਰਫ ਜਾਣਾ ਹੀ ਸਿਰਫ ਡਿਲੀਵਰੀ ਦੇ ਸਕਦੇ ਆ, ਅਗਲੇ ਬੰਦੇ ਕੋਲ ਸਮਾਨ ਲੈਣਾ, ਸਮਾਨ ਦੇ ਦੇਣਾ। ਸਾਨੂੰ ਨਹੀਂ ਪਤਾ ਕਿੱਥੋਂ ਆ ਰਿਹਾ, ਕਿੱਥੋਂ ਨਹੀਂ ਆ ਰਿਹਾ। ਖਾਸ ਕਰਕੇ ਤੇ ਪਹਿਲੇ ਗੱਲ ਤੇ ਇਹ ਚੀਜ਼ ਕੋਈ ਸਹੀ ਨਹੀਂ ਨਿਕਲਦੀ, ਇਹ ਫਰੋਡ ਚੀਜ਼ ਆ ਤੇ ਨਾ ਹੀ ਮੰਗਾਓ ਤੇ ਚੰਗੀ ਗੱਲ ਆ। ਅਸੀਂ ਤੇ ਸਾਰਿਆਂ ਨੂੰ ਕਹਿੰਦੇ ਆ ਕਿ ਜਿਹੜਾ Facebook ਵਾਲਾ ਵਾ ਜਾਂ ਕੋਈ ਵੀ ਆ, Instagram ਤੋਂ ਮੰਗਾਉਂਦੇ ਹੋ ਜਾਂ Google ਤੋਂ ਮੰਗਾਉਂਦੇ ਹੋ, ਇਹ ਸਭ ਚੀਜ਼ਾਂ ਫਰੋਡ ਆਉਂਦੀਆਂ ਨੇ। ਇਹ ਦਿੱਲੀ ਤੋਂ ਹੁੰਦਾ ਸ਼ਿਪਮੈਂਟ ਹੁੰਦਾ, ਪਰ ਸੇਲਰ ਸਹੀ ਚੀਜ਼ ਨਹੀਂ ਭੇਜਦਾ, ਦਿਖਾਉਂਦਾ ਕੁਛ ਹੋਰ ਆ, ਭੇਜਦਾ ਕੁਛ ਹੋਰ ਆ, ਤੇ ਨਾ ਹੀ ਇਹਦੀ ਰਿਟਰਨ ਪਾਲਿਸੀ ਹੁੰਦੀ ਆ, ਨਾ ਹੀ ਕੁਛ ਆ, ਤੇ ਜਿਹੜੇ ਕਸਟਮਰ ਦੇ ਉਹ ਪੈਸੇ ਮਰ ਜਾਂਦੇ ਆ। ਇੱਕ ਜਿਹੜਾ ਤੁਸੀਂ ਮੰਗਾਇਆ ਸੀ, ਹੁਣ ਤੁਹਾਡੀ ਐਗਜ਼ਾਮਪਲ ਦੇ ਦਿੰਨੇ ਆ ਅਸੀਂ, ਤੇ ਤੁਹਾਨੂੰ ਕੀ ਚੀਜ਼ ਮਿਲੀ? ਪਰਫਿਊਮ ਮਿਲਿਆ। ਤੁਸੀਂ ਕੈਮਰਾ ਮੰਗਾਇਆ ਸੀ ਤੇ ਮਿਲਿਆ ਤੁਹਾਨੂੰ ਪਰਫਿਊਮ, ਸੱਤ ਸੌ ਰੁਪਇਆ ਤੁਹਾਡੀ ਜੇਬ ਚੋਂ ਚਲੇ ਗਿਆ, ਉਹ ਤੁਹਾਨੂੰ ਮਿਲਿਆ ਨਹੀਂ ਵਾਪਸ। ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਗੁਰਦਾਸਪੁਰ ਨੂੰ ਕਿ ਆਪਣੇ ਜਿਹੜੇ Facebook ਜਾਂ Instagram ਤੋਂ ਜਿਹੜੇ ਤੁਸੀਂ ਪਾਰਸਲ ਮੰਗਾਉਂਦੇ ਹੋ, ਉਹ ਨਹੀਂ ਮੰਗਾਉਣੇ ਚਾਹੀਦੇ, ਕਿਉਂਕਿ ਉਹ ਸਭ ਚੀਜ਼ ਜਿਹੜੀ ਆ Facebook ਤੇ ਦਿਖਾਉਂਦੇ ਆ, ਸਭ ਫਰੋਡ ਹੁੰਦੀ ਆ। ਹੈ ਤੇ ਕਿ ਜੋ ਆਦੀਵਾਸੀ ਓਇਲ ਆ, ਜੋ ਹੈ ਵਗੈਰਾ ਵਗੈਰਾ, ਸਭ ਫਰੋਡ ਹੁੰਦਾ, ਕੋਈ ਓਰੀਜਨਲ ਚੀਜ਼ ਨਹੀਂ ਹੁੰਦੀ। ਮੇਰੇ ਕੋਲ ਤੇ ਭਾਜੀ ਅੱਜ ਤੱਕ ਤੇ ਘੱਟ ਤੋਂ ਘੱਟ ਨਹੀਂ ਤੇ ਜਿੰਨੇ ਕਸਟਮਰ ਆਏ ਆ, ਅਸੀਂ ਤੇ ਸਾਰਿਆਂ ਨੂੰ ਅ, ਕਹਿਦਾ ਕਿ ਜਿਹੜਾ ਵਾਈਟ ਪਾਰਸਲ ਆ, ਉਹ ਨਹੀਂ ਲੈਣਾ।
ਕਿੰਨੇ ਕੁ ਕਰ ਲਿਆ ਸਮਾਨ?
ਮੈਂ ਮੇਰੇ ਹੋਣ ਦੇ ਇਹਦੇ ਨੜਿੰਨਵੇਂ ਪਰਸੈਂਟ ਜਿਹੜੇ ਆ ਕਿ ਫੇਕ ਹੀ ਨਿਕਲੇ ਆ, ਫਰੋਡ ਹੀ ਨਿਕਲੇ ਹੋਏ ਆ, ਤੇ ਜਿਹੜਾ ਇੱਕ ਪਰਸੈਂਟ ਹੋਏਗਾ ਜਿਹੜਾ ਕਿ ਅਸੀਂ ਇਨ ਕੀਤਾ ਹੋਇਆ।
ਫਰਾਡ ਹੀ। ਆਪਣਾ ਕੀ ਸੁਪਨਾ, ਕਿੱਥੋਂ ਦੇ ਰਹਿਣ ਵਾਲੇ?
ਅਸੀਂ ਮੈਂ ਪਿੰਡ ਘਰਾਲੇ ਤੋਂ ਰਹਿਣ ਵਾਲਾ ਤੇ ਈ ਕਾਰਡ ਕੰਪਨੀ ਦੇ ਵਿੱਚ ਕੰਮ ਕਰਦਾ ਇਸ ਟਾਈਮ।